ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਵਿਖੇ ਦੋ ਧਿਰਾਂ ਦੀ ਆਪਸੀ ਲੜਾਈ 'ਚ ਨੌਜਵਾਨ ਗੰਭੀਰ ਜ਼ਖਮੀ। ਮੋਹਤਬਰਾਂ ਮੁਤਾਬਕ ਮਾਮਲਾ ਫਰੌਤੀ ਮੰਗਣ ਦਾ। ਪੁਲਿਸ ਜਾਂਚ ਵਿੱਚ ਜੁਟੀ ਅਤੇ ਜਲਦ ਮਸਲਾ ਹੱਲ ਕਰਨ ਦਾ ਦਿੱਤਾ ਭਰੋਸਾ। ਸੁਲਤਾਨਪੁਰ ਲੋਧੀ ਦੇ ਜੱਬੋਵਾਲ ਪਿੰਡ ਦੇ ਦੋ ਗੁੱਟਾਂ ਦੇ ਆਪਸ ਵਿੱਚ ਹੋਈ ਖੂਨੀ ਝੜਪ ਦੌਰਾਨ ਕਈ ਨੌਜਵਾਨਾਂ ਦੇ ਗੰਭੀਰ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਹਾਜ਼ਰ ਪਰਮਜੀਤ ਸਿੰਘ ਕਾਦੀਆਂ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਸਰਕਾਰੀ ਹਸਪਤਾਲ ਵਿੱਚ ਵਾਪਰੀ ਘਟਨਾ ਨੂੰ ਬਹੁਤ ਹੀ ਮੰਦਭਾਗੀ ਦੱਸਿਆ ਤੇ ਦੋਵੇਂ ਧਿਰਾਂ ਦੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ। ਜ਼ਖਮੀ ਅਰਸ਼ਪ੍ਰੀਤ ਸਿੰਘ ਵਾਸੀ ਜੱਬੋਵਾਲ ਨੇ ਆਪਣੇ ਤੇ ਹੋਏ ਹਮਲੇ ਦੀ ਪੁਲਿਸ ਨੂੰ ਦਿੱਤੀ ਜਾਣਕਾਰੀ ਅਤੇ ਇਨਸਾਫ ਦੀ ਕੀਤੀ ਮੰਗ। ਦੂਜੀ ਧਿਰ ਦੇ ਹਰਵਿੰਦਰ ਸਿੰਘ ਵਾਸੀ ਜੱਬੋਵਾਲ ਨੇ ਵੀ ਆਪਣੇ ਤੇ ਹੋਈ ਖੂਨੀ ਝੜਪ ਬਾਰੇ ਪੁਲਿਸ ਨੂੰ ਕੀਤਾ ਸੂਚਿਤ। ਜ਼ਖਮੀ ਨੌਜਵਾਨ ਨੇ ਇਸ ਵਾਰਦਾਤ ਨੂੰ ਲੁੱਟ-ਖੋਹ ਹੋਣ ਦੇ ਮਾਮਲੇ ਦਾ ਖਦਸ਼ਾ ਜਤਾਇਆ। ਝੜਪ ਦੌਰਾਨ ਕੁੱਟਮਾਰ ਤੋਂ ਇਲਾਵਾ ਦੁਕਾਨਾਂ ਦੀ ਵੀ ਕੀਤੀ ਗਈ ਜੰਮ ਕੇ ਭੰਨਤੋੜ। ਮਾਨ ਸਰਕਾਰ ਤੋਂ ਕੀਤੀ ਗੈਂਗਸਟਰਵਾਦ ਨੂੰ ਨੱਥ ਪਾਉਣ ਦੀ ਮੰਗ। ਪੁਲਿਸ ਦੇ ਡਿਊਟੀ ਅਫਸਰ ਨੇ ਇਸ ਨੰਗੇ ਨਾਚ ਦੌਰਾਨ ਦੋਵਾਂ ਧਿਰਾਂ ਦੇ ਜ਼ਖਮੀ ਨੌਜਵਾਨਾਂ ਨੂੰ ਕੀਤੀ ਤਾੜਨਾ ਅਤੇ ਮੁੱਢਲੀ ਸਹਾਇਤਾ ਦਿਵਾਉਣ ਉਪਰੰਤ ਡਾਕਟਰ ਦੀ ਰਿਪੋਰਟ ਦੇ ਆਧਾਰ ਤੇ ਕਾਰਵਾਈ ਕਰਨ ਦਾ ਦਿੱਤਾ ਭਰੋਸਾ। ਤੁਸੀਂ ਦੇਖ ਰਹੇ ਹੋ ਸੁਲਤਾਨਪੁਰ ਲੋਧੀ ਤੋਂ ਬ੍ਰਹਮ ਸਰੂਪ ਸਹੋਤਾ ਤੇ ਹੀਨਾ ਕੁਮਾਰੀ ਦੀ ਖਾਸ ਰਿਪੋਰਟ।
ਭਾਜੀ, ਕੀ ਨਾਮ ਆ ਆਪਣਾ?
ਹਰਵਿੰਦਰ ਸਿੰਘ ਭਾਈ ਮੇਰਾ ਨਾਮ ਹੈ।
ਰਾਤੀ ਜਿਹੜੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਵਿੱਚ ਝੜਪ ਹੋਈ ਆ, ਕੀ ਤੁਸੀਂ ਦੱਸ ਸਕਦੇ ਹੋ ਕੀ ਗੱਲ ਹੋਈ ਸੀ ਰਾਤ?
ਹਾਂਜੀ। ਭਾਜੀ, ਮੈਂ ਤੇ ਮੇਰੇ ਫਰੈਂਡ ਦੁਕਾਨ ਤੇ ਸੀ, ਬੈਠੇ ਸੀਗੇ ਕੰਮ ਕਰਕੇ ਫ੍ਰੀ ਹੋਏ ਸੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਜੱਬੋਵਾਲ ਪਿੰਡ ਹੈ ਜੀ ਆਪਣਾ।
ਅੱਛਾ ਜੀ, ਕੀ ਗੱਲ ਕੀ ਹੋਈ ਸੀ?
ਜੀ। ਮੈਂ ਗੱਲ ਭਾਜੀ ਕੁਛ ਨਹੀਂ, ਅਸੀਂ ਬੈਠੇ ਸੀਗੇ, ਮੇਰੇ ਫਰੈਂਡ ਆਏ ਹੋਏ ਸੀ ਬਾਹਰੋਂ, ਅਸੀਂ ਬੈਠੇ ਆਪਣਾ ਇੰਜੋਏ ਕਰ ਰਹੇ ਸੀਗੇ। ਇਹ ਪਹਿਲਾਂ ਦੋ ਮੁੰਡੇ ਆਏ ਆ ਜੀ, ਇਹਨਾਂ ਨੇ ਗਾਲਾਂ ਗੂਲਾਂ ਕੱਢੀਆਂ, ਉੱਥੋਂ ਕੰਮ ਵੱਧ ਗਿਆ ਜੀ। ਪਹਿਲਾਂ ਇੱਕ ਅਰਸ਼ਦੀਪ ਆ ਜੀ ਤੇ ਇੱਕ ਮੁੰਡਾ ਹੈਗਾ ਜੀ ਨਰਿੰਦਰਪਾਲ, ਲੰਬੂ ਲੰਬੂ ਕਹਿੰਦੇ ਆਪਾਂ।
ਜਿਹੜੇ ਦੋ ਮੁੰਡੇ ਆਏ, ਉਹਨਾਂ ਦਾ ਕਿਸੇ ਦਾ ਨਾਮ ਪਤਾ ਤੁਹਾਨੂੰ? ਇਹ ਜਿਹੜਾ ਅਰਸ਼ਦੀਪ ਕਿਹੜੀ ਜਗ੍ਹਾ, ਕਿੱਥੋਂ ਰਹਿਣ ਵਾਲਾ?
ਪਿੰਡ ਮੇਰੇ ਪਿੰਡ ਦਾ ਹੀ ਆ ਜੀ, ਜੱਬੋਵਾਲ ਦਾ।
ਕਿਹੜਾ ਪਿੰਡ ਤੁਹਾਡਾ? ਠੀਕ ਹੈ ਜੀ।
ਹਾਂਜੀ।
ਕੀ ਗੱਲ, ਕੀ ਵਜ੍ਹਾ ਕੀ ਸੀਗੀ?
ਲੜਾਈ ਬਸ ਇੱਥੋਂ ਸ਼ੁਰੂ ਹੋਈ ਹੈ ਜੀ, ਆਣ ਕੇ ਵੀ ਇਹਨਾਂ ਜੋ ਦੂਜੇ ਬੰਦੇ ਲਿਆਏ ਆ, ਉਹ ਸੱਦੇ ਆ ਇਹਨਾਂ ਨੇ, ਪਤਾ ਨਹੀਂ ਕਿ ਕੌਣ ਸੀਗੇ ਨਾਲ ਮੁੰਡੇ ਹੋਰ ਆਏ ਪੰਜ ਸੱਤ ਜਣੇ, ਜੇ ਬਾਅਦ ਚ ਆਏ ਦਾਤਰ ਲੈ ਕੇ। ਉਹਨਾਂ ਨੇ ਆਣ ਕੇ ਪਹਿਲਾਂ ਸ਼ੀਸ਼ੇ ਭੰਨੇ ਜੀ।
ਠੀਕ ਹੈ ਜੀ।
ਮੈਂ ਸਾਹਮਣੇ ਕੁਰਸੀ ਤੇ ਬੈਠਾ ਸੀ, ਮੈਨੂੰ ਪਹਿਲਾਂ ਫੜਿਆ।
ਤੁਹਾਡੀ ਜਿਹੜੀ ਦੁਕਾਨ ਆ ਸੁਲਤਾਨਪੁਰ ਲੋਧੀ, ਕਿੱਥੇ ਹੈਗਾ ਜੀ ਇਹ?
ਵੇਰਕਾ ਪਲਾਟ ਦੇ ਬਿਲਕੁਲ ਸਾਹਮਣੇ ਜੀ।
ਠੀਕ ਹੈ, ਇਸ ਚੀਜ਼ ਦੀ ਦੁਕਾਨ ਆ।
ਇਹ ਆਪਣੀ ਫਰਿੱਜ ਐਸੀਆਂ ਰਿਪੇਅਰ ਦੀ ਦੁਕਾਨ ਆ ਜੀ। ਤੇ ਉੱਥੇ ਆਣ ਕੇ ਜੀ ਬਾਅਦ 'ਚ ਇਹਨਾਂ ਨੇ ਵਰਨ ਖੱਤਰੀ ਦੀ ਚੈਨ ਪਹਿਲਾਂ ਲਾਹੀ ਆ ਜੀ, ਗੱਲੇ 'ਚ ਪੈਸੇ ਸੀਗੇ। ਜਿਹੜੇ ਮੁੰਡੇ ਤਾਂ ਇਹ ਨਹੀਂ, ਉਹ ਮੁੰਡੇ ਹੋਰ ਆਏ ਸੀ ਇਹਨਾਂ ਨਾਲ, ਉਹ ਪਤਾ ਨਹੀਂ ਕੌਣ ਸੀਗੇ, ਮੂੰਹ ਲੁਕੋਏ ਹੋਏ ਉਹਨਾਂ ਨੇ। ਤੇ ਉਹ ਪਹਿਲਾਂ ਉਹ ਆਏ ਤੇ ਉੱਥੋਂ ਫਿਰ ਸਾਡੇ ਸੱਟਾਂ ਲਾ ਕੇ ਉੱਥੋਂ ਨਿਕਲ ਗਏ ਆ। ਉਹ ਤੋਂ ਬਾਅਦ ਇਹ ਮੈਨੂੰ ਐਡਮਿਟ ਕਰਾਉਣ ਆਏ ਆ ਵਰਨ ਹੋਣੀ, ਇਹ ਪਿੱਛੇ ਹੀ ਇਹਨਾਂ ਦੇ ਬਚਾਅ ਹੋ ਗਿਆ, ਮੇਰੇ ਸੱਟ ਲਾ ਗਿਆ ਉਹ। ਤੇ ਉਸ ਤੋਂ ਬਾਅਦ ਇਹ ਮੈਨੂੰ ਐਡਮਿਟ ਕਰਾਉਣ ਆਏ ਆ ਤੇ ਇੱਥੇ ਆਣ ਕੇ ਉਹ ਤੇਜ਼ ਹਥਿਆਰਾਂ ਨਾਲ ਫੇਰ ਹਮਲਾ ਕਰਤਾ ਆਣ ਕੇ।
ਕਿਹੜੀ ਜਗ੍ਹਾ ਐਡਮਿਟ ਹੋਣ ਆਏ ਸੀ?
ਸਰਕਾਰੀ ਹਸਪੀਟਲ ਸੁਲਤਾਨਪੁਰ ਲੋਧੀ।
ਅੱਛਾ ਜੀ,
ਇੱਥੇ ਆਣ ਕੇ ਫਿਰ ਉਹ ਦੋ ਜਾਣੇ, ਦੋ ਮੁੰਡੇ ਆਏ ਆ ਜੀ ਉਹ, ਤੇ ਉਹਨਾਂ ਨੇ ਵਰਨ ਖੱਤਰੀ ਦੇ ਉਹ ਜਾਨਲੇਵਾ ਹਮਲਾ ਕੀਤਾ, ਜਿਹਦੇ ਵਿੱਚ ਉਹਦੀ ਬਾਂਹ ਬਹੁਤ ਜ਼ਿਆਦਾ ਫ੍ਰੈਕਚਰ ਹੋ ਗਈ ਆ ਤੇ ਉਹਨਾਂ ਨੂੰ ਰਾਤੀ ਜਲੰਧਰ ਰੈਫਰ ਕਰ ਦਿੱਤਾ ਜੀ ਇਹਨਾਂ ਨੇ।
ਠੀਕ ਆ। ਪਹਿਲਾਂ ਦੱਸਣ ਦੇ ਮੁਤਾਬਕ ਪਤਾ ਲੱਗਾ ਵਾ ਸਾਨੂੰ ਕਿ ਫਰੋਤੀ ਵੀ ਮੰਗੀ ਗਈ ਸੀ ਕਿਸੇ ਕੋਲੋਂ।
ਆਹ ਹਾਂਜੀ, ਵਰਨ ਖੱਤਰੀ ਜਿਹੜਾ ਮੁੰਡਾ ਏਜੰਟੀ ਦਾ ਕੰਮ ਕਰਦਾ, ਇਮੀਗ੍ਰੇਸ਼ਨ ਦਾ ਕੰਮ ਕਰਦਾ ਜੀ, ਉਹਦਾ ਆਫਿਸ ਆ ਜੀ। ਉਹਨਾਂ ਨਾਲ ਪਹਿਲਾਂ ਗੱਲਬਾਤ ਸੀਗੀ।
ਅੱਛਾ ਜੀ।
ਇਹ ਹੁਣ ਖੁੰਦਕ ਪਤਾ ਨਹੀਂ ਕਿਸ ਹਿਸਾਬ ਨਾਲ ਇਹਨਾਂ ਨੇ ਕੱਢੀ ਆ। ਬੰਦੇ ਹੋਰ ਸੀ ਜੋ ਸਾਡੇ ਮਿੱਤਰ ਹੀ ਜਿਹੜੇ ਪਹਿਲੋਂ ਆਈ, ਬਾਅਦ ਚ ਪਤਾ ਨਹੀਂ ਬੰਦੇ ਉਹਨਾਂ ਨਾਲ ਸੱਦੇ।
ਤੁਸੀਂ ਭਗਵੰਤ ਮਾਨ ਸਰਕਾਰ ਦੇ ਅੱਗੇ ਕਿਸੇ ਤਰ੍ਹਾਂ ਦੀ ਮੰਗ ਕਰਨਾ ਚਾਹੁੰਦੇ ਹੋ?
ਬਸ ਇਨਸਾਫ ਚਾਹੀਦਾ ਜੀ। ਇਹ ਏਦਾਂ ਦੁਕਾਨਾਂ ਕਿੱਦਾਂ ਕਰਾਂਗੇ ਅਸੀਂ ਜੀ? ਸਾਫ ਆਈ ਦੁਕਾਨ ਤੇ ਨਹੀਂ ਸੇਫ, ਸਾਡੀ ਦੁਕਾਨ ਭੰਨਤੀ ਉਹਨਾਂ ਨੇ। ਤੁਸੀਂ ਦੇਖਿਆ ਜਾ ਕੇ ਵੀਡੀਓ ਬਣਾ ਕੇ ਲਿਆਓ, ਸਾਰੇ ਸ਼ੀਸ਼ੇ ਭੰਨਤੇ ਜੀ, ਆਫਿਸ ਸਾਰਾ ਤੋੜਤਾ ਜੀ, ਸਾਰੇ ਕਾਊਂਟਰ ਤੋੜਤੇ।
ਤੁਹਾਨੂੰ ਇਸ ਚੀਜ਼ ਦਾ ਵੀ ਜਾਣ ਹੋਊਗਾ, ਪਹਿਲਾਂ ਕਪੂਰਥਲੇ ਵਿੱਚ ਇਦਾਂ ਝੜਪ ਹੋਈ ਹੈ ਐਮਰਜੈਂਸੀ ਵਾਰਡ 'ਚ, ਹੁਣ ਸੁਲਤਾਨਪੁਰ ਲੋਧੀ ਹੋਈ ਹੈ।
ਹਾਂਜੀ,
ਕਿ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਨੂੰ ਕੀ ਕਿਸੇ ਤਰ੍ਹਾਂ ਉਮੀਦ ਹੈਗੀ ਤੁਹਾਨੂੰ?
ਉਮੀਦ ਤੁਹਾਨੂੰ ਸਾਹਮਣੇ ਹੀ ਹੈ ਜੀ, ਰੋਜ਼ ਕੋਈ ਨਾ ਕੋਈ ਹੋਈ ਜਾਂਦਾ। ਜੇ ਭੁੱਖਮਰੀ ਵਧੀ ਪਈ ਆ ਜੀ, ਲੋਕਾਂ ਲੁੱਟਾਂ ਖੋਹਾਂ ਤੇ ਹੋਏ ਪਏ ਆ ਜੀ, ਹੋਰ ਕੀ ਹੈ ਦੱਸੋ।
ਭਾਜੀ,
ਮੈਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਇਹ ਥੋੜਾ ਜਿਹਾ ਇਹਦਾ ਨੱਥ ਪਾਈ ਜਾਵੇ, ਜਿਹੜੇ ਬਣੇ ਹੋਏ ਗੁੰਡੇ ਜਿਹੜੇ ਛੱਡੇ ਹੋਏ ਆ, ਜਿਹੜੇ ਜੇਲ੍ਹਾਂ ਦੇ ਬਾਹਰ ਆਉਂਦੇ ਆ, ਲੋਕਾਂ ਦੇ ਭੰਨਤੋੜ ਕਰਦੇ ਆ। ਦੇਖੋ, ਦੁਕਾਨਦਾਰ ਆਪਦੀ ਦੁਕਾਨ ਵਿੱਚ ਸੇਫ ਨਹੀਂ ਹੈਗਾ, ਦੇਖੋ ਸ਼ੀਸ਼ੇ ਤੋੜ ਗਿਆ, ਕੀ ਬੰਦਾ ਇੱਥੇ ਕਿਉਂ, ਕੌਣ ਸੇਫ ਆ ਅੱਜ? ਕੋਈ ਵੀ ਨਹੀਂ ਸੇਫ ਹੈਗਾ। ਹਸਪੀਟਲ ਆਏ ਆ, ਹਸਪੀਟਲ ਵੀ ਨਹੀਂ ਸੇਫ ਹੈਗਾ। ਕਿੱਥੇ ਜਾਊਗਾ ਆਮ ਬੰਦਾ, ਕਿੱਧਰ ਜਾਈਏ? ਦੁਕਾਨਾਂ ਛੱਡ ਕੇ ਰੋਟੀ ਕਿੱਥੋਂ ਖਾਵਾਂਗੇ? ਜੇ ਦੁਕਾਨ ਤੇ ਕੰਮ ਨਹੀਂ ਕਰਾਂਗੇ, ਕੀ ਕਰਾਂਗੇ? ਇਹੋ ਜਿਹੇ ਗੁੰਡਿਆਂ ਨੂੰ ਨੱਥ ਪਾਈ ਜਾਵੇ। ਇਹ ਅਵਾਰਾ ਜਿਹੜੇ ਸੱਦੇ ਹੋਏ ਇਹਨਾਂ ਨੇ, ਇਹਨਾਂ ਨੂੰ ਫੜਿਆ ਜਾਵੇ। ਭਗਵੰਤ ਮਾਨ ਤੋਂ ਸਰਕਾਰ ਤੋਂ ਮੈਂ ਮੰਗ ਕਰਦਾ।
ਕਿੰਨੇ ਜਣਿਆਂ ਨੂੰ ਜਲੰਧਰ ਰੈਫਰ ਕੀਤਾ ਗਿਆ?
ਜਲੰਧਰ ਜੀ ਵਰਨ ਵਾਲੇ ਤੇ ਉਹ ਦੂਜਾ ਮੁੰਡਾ ਕਪੂਰਥਲੇ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਬਹੁਤ ਜ਼ਿਆਦਾ ਜ਼ਿਆਦਾ ਸੱਟਾਂ ਜੀ, ਵਰਨ ਖੱਤਰੀ ਦੇ ਬਹੁਤ ਜ਼ਿਆਦਾ ਸੱਟ ਹੈ ਜੀ।
ਉਹਨਾਂ ਦੇ ਠੀਕ ਹੈ, ਸੀਰੀਅਸ ਆ? ਠੀਕ ਹੈ ਜੀ।
ਹਾਂਜੀ, ਉਹਨੂੰ ਜਲੰਧਰ ਰੈਫਰ ਕੀਤਾ ਗਿਆ ਜੀ।
ਹਾਂਜੀ, ਸਭ ਤੋਂ ਪਹਿਲੇ ਇਹ ਦੁਕਾਨ ਤੇ ਆਏ ਜੀ। ਦੁਕਾਨ ਤੇ ਆਣ ਕੇ ਨਾ ਭੰਨਤੋੜ ਕੀਤੀ ਸਾਰੀ, ਉਹਦੀ ਚੇਨੀ ਲਾਹ ਕੇ ਲੈ ਗਏ। ਬਹੁਤ ਕੁੱਟਮਾਰ ਵੀ ਕੀਤੀ ਉੱਥੇ ਦਾਤਰਾਂ ਨਾਲ ਇਹਨਾਂ ਨੇ। ਉੱਥੇ ਐਡਮਿਟ ਕਰਾਉਣ।
ਇਸ ਰੰਜਿਸ਼ ਦੀ ਵਜ੍ਹਾ ਕੀ ਸੀਗੀ?
ਵਜ੍ਹਾ ਕੋਈ ਹੈ ਨਹੀਂ, ਨਾਰਮਲ ਬੰਦੇ ਆਪਦੇ ਉਹ ਹੈਗੇ ਜਿਹੜੇ ਹੈਗੇ ਸੀਗੇ। ਬਾਅਦ ਵਿੱਚ ਹੋਰ ਜਿਹੜੇ ਆਪਦੇ ਦੁਸ਼ਮਣੀਆਂ ਕੱਢਣ ਆਏ, ਉਹ ਪਤਾ ਨਹੀਂ ਕੌਣ ਸੀਗੇ, ਵਿੱਚ ਕੁੱਟਮਾਰ ਕਰਕੇ ਗਏ। ਬੰਦੇ ਉਹਨਾਂ ਦੇ ਹੋਣੇ ਆ, ਉਹਨਾਂ ਸੱਦੇ ਹੋਣੇ ਜਿਹੜੇ ਤਾਂ ਹੀ ਆਏ, ਉਦਾਂ ਅੱਗੇ ਨਹੀਂ ਆ ਗਏ।
ਉਹਨਾਂ ਦੇ ਕਿਸੇ ਬੰਦੇ ਸੱਟਾਂ ਲੱਗੀਆਂ ਜੀ?
ਹੁਣ ਪਤਾ ਨਹੀਂ ਜੀ ਇਸ ਬਾਰੇ ਆਪਣੇ, ਕਿਉਂਕਿ ਦਾਤਰ ਉਹਨਾਂ ਕੋਲ ਹੀ ਤਾਂ ਆਪਣੇ ਹੱਥੇ ਬੈਠੇ ਸੀ ਜੀ। ਅਸੀਂ ਉੱਥੇ ਕੋਈ ਨਹੀਂ, ਇੱਥੇ ਆਣ ਕੇ ਵੀ ਉਹਨਾਂ ਨੇ ਦਾਤਰਾਂ ਨਾਲ ਹਮਲਾ ਕੀਤਾ। ਸਾਡੇ ਕੋਲ ਕੋਈ ਹਥਿਆਰ ਕੋਈ ਨਹੀਂ ਆਇਆ।
ਮੌਕੇ ਤੇ ਪੁਲਿਸ ਪਹੁੰਚੀ ਸੀਗੀ?
ਉੱਥੇ ਆਪਣੀ ਦੁਕਾਨ ਤੇ ਪਹਿਲਾਂ ਆਏ ਆ ਜੀ, ਉੱਥੋਂ ਕਰਕੇ ਹੀ ਆ ਗਏ। ਇੱਥੇ ਆ ਕੇ ਪੁਲਿਸ ਪ੍ਰਸ਼ਾਸਨ ਆਪਦੇ ਚਲ ਗਿਆ ਜੀ। ਬਾਅਦ ਵਿੱਚ ਉਹਨਾਂ ਨੇ ਫਿਰ ਇੱਥੇ ਆ ਕੇ ਹਮਲਾ ਕਰਤਾ। ਮੈਂ ਤਾਂ ਅੰਦਰ ਐਡਮਿਟ ਸੀਗਾ ਐਮਰਜੈਂਸੀ ਦੇ ਵਿੱਚ, ਟ੍ਰੀਟਮੈਂਟ ਚੱਲਦਾ ਪਿਆ ਸੀ। ਬਾਹਰ ਫਿਰ ਲੜਾਈ ਹੋ ਗਈ ਜੀ। ਵੱਢ ਟੁੱਕ ਬਹੁਤ ਜ਼ਿਆਦਾ ਕੀਤੀ ਇਹਨਾਂ ਨੇ। ਸਰਕਾਰੀ ਹਸਪੀਟਲ ਹੀ ਸੇਫ ਹੈ ਨਹੀਂ, ਤੁਹਾਨੂੰ ਪਤਾ ਕਪੂਰਥਲੇ ਵੀ ਆ ਪਿੱਛੇ ਇਹ ਗੱਲ ਹੋ ਗਈ ਆ, ਤਾਂ ਸੁਲਤਾਨਪੁਰ ਹੋ ਗਈ ਆ ਜੀ। ਇੰਨੇ ਤਾਂ ਗੋਲੀਆਂ ਜਿਹੜੀਆਂ ਚੱਲਦੀਆਂ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਆਮ ਗੋਲੀ ਚਲਾਉਣ ਲੱਗਾ ਕਿਹੜਾ ਕੋਈ ਪੁੱਛਦਾ ਕਿਸੇ ਨੂੰ, ਜਿਹਨੂੰ ਮਰਜ਼ੀ ਗੋਲੀ ਮਾਰ ਦਿੰਦੇ, ਜੋ ਮਰਜ਼ੀ ਚੱਲੀ ਜਾਂਦਾ ਜੀ। ਇੱਥੇ ਵੱਡੇ ਵੱਡੇ ਨਹੀਂ ਸੇਫ, ਆਪਾਂ ਕੌਣ ਆ ਜੀ?
ਤੁਹਾਡਾ ਤੇ ਕੀ ਕੁਝ ਘਟਨਾਕ੍ਰਮ ਵਾਪਰਿਆ?
ਭਾਜੀ, ਮੇਰਾ ਨਾਮ ਵਰੁਣ ਖੱਤਰੀ ਹੈ ਭਾਜੀ। ਮੈਂ ਸੁਲਤਾਨਪੁਰ ਲੋਧੀ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦਾ ਭਾਜੀ। ਮੈਨੂੰ ਨਾ 6 ਮਹੀਨੇ ਪਹਿਲਾਂ ਜਨਵਰੀ ਚ ਕਾਲ ਆਈ ਸੀ, 1 ਲੱਖ ਰੁਪਏ ਦੀ ਮੰਗੀ ਮੇਰੇ ਕੋਲ ਕਪੂਰਥਲਾ ਜੇਲ੍ਹ ਚੋਂ।
ਅੱਛਾ।
ਤਾਂ ਮੈਂ ਕਾਲ ਇਗਨੋਰ ਕਰਤੀ ਭਾਜੀ ਉਹ। ਉਸ ਤੋਂ ਬਾਅਦ ਮੈਨੂੰ ਕਾਲ ਨਹੀਂ ਆਈ, ਲੱਖ ਰੁਪਏ ਦੀ ਮੰਗੀ। ਉਸ ਤੋਂ ਬਾਅਦ ਨਾ ਅੱਜ ਦੀ ਗੱਲ ਆ, ਮੈਂ ਤੇ ਭਾਜੀ ਦੀ ਪਾਰਟੀ ਸੀ ਤੇ ਅਸੀਂ ਬੈਠੇ ਡਰਿੰਕ ਕਰ ਰਹੇ ਸੀ ਭਾਜੀ। ਉੱਥੇ 7-8 ਬੰਦੇ ਆਏ ਭਾਜੀ, ਦਾਤਰ ਲੈ ਗਏ।
ਸ਼ੀਸ਼ੇ ਭੱਲੇ
ਇਹ ਭਾਜੀ ਦਾ ਆਫਿਸ ਆ ਇੱਥੇ, ਉੱਥੇ ਬੈਠੇ ਸੀ ਵੇਟ ਕਰ ਉੱਥੇ ਬੈਠੇ ਪਾਰਟੀ ਡਰਿੰਕ ਕਰ ਰਹੇ ਸੀ ਭਾਜੀ ਅਸੀਂ। 7-8 ਬੰਦੇ ਆਏ ਭਾਜੀ, ਇਹ ਕਾਊਂਟਰ ਤੇ ਬੈਠੇ ਮੇਨ ਆਫਿਸ ਆਪਣੀ ਗੱਦੀ ਤੇ, ਮੈਂ ਪਿੱਛੇ ਬੈਠਾ ਸੀ ਭਾਜੀ, ਤੇ ਇਹਨਾਂ ਦੇ ਕੰਮ ਕਰਨ ਵਾਲੇ ਦੋ ਮੁੰਡੇ ਨਾਲ ਬੈਠੇ ਸੀ। ਉਹਨਾਂ ਆ ਕੇ ਮੇਰੀ ਪਹਿਲੋਂ ਭਾਈ ਸਿੱਧਾ ਆ ਕੇ ਚੈਨ ਲਾਹੀ ਗਲੇ ਚੋਂ। ਮੈਂ ਉੱਠ ਕੇ ਭਾਈ ਪੁੱਛਿਆ, ਕੌਣ ਹੋ ਤੁਸੀਂ? ਤੇ ਕਹਿੰਦੇ ਕਿ ਤੈਨੂੰ ਚੇਤਾ ਭੁੱਲ ਗਿਆ ਕੌਣ ਆ ਅਸੀਂ, ਲੱਖ ਰੁਪਏ ਮੰਗਿਆ ਸੀ। ਉਸ ਤੋਂ ਬਾਅਦ ਜਦੋਂ ਇੰਨੀ ਗੱਲ ਹੋਈ ਭਾਜੀ, ਭਾਈ ਨੇ ਪੁੱਛਿਆ ਕਿ ਓਏ ਇਹ ਕਰਦੇ ਪਏ ਤੁਸੀਂ? ਇੰਨੀ ਗੱਲ ਕਹੀ, ਉਹਨਾਂ ਦਾਤਰ ਭਾਈ ਮਾਰਨੇ ਸ਼ੁਰੂ ਕਰਤੇ। ਸਾਨੂੰ ਮਤਲਬ ਮੌਕਾ ਨਹੀਂ ਦਿੱਤਾ ਕੁਝ ਕਰਨ ਦਾ। ਉਹਨਾਂ ਭਾਜੀ ਦਾਤਰ ਵੱਜੇ, ਇਹਨਾਂ ਦਾ ਮੁੰਡਾ ਦੁਕਾਨੇ ਕੰਮ ਕਰਦਾ, ਉਹ ਗਾਈ ਉਹਨਾਂ ਦੇ ਗਲ ਪਿਆ ਉੱਠ ਕੇ, ਉਹਦੇ ਦਾਤਰ ਵੱਜੇ ਭਾਜੀ। ਮੈਂ ਪਿੱਛੇ ਹੀ ਭਾਜੀ ਮੈਂ ਬਚ ਗਿਆ। ਉਹ ਦੁਕਾਨ ਭੰਨ ਕੇ ਚੈਨ ਲਾਹ ਕੇ ਭਾਜੀ ਦੇ ਗਲੇ ਚੋਂ 20,000 ਰੁਪਏ ਲੈ ਕੇ, ਮੇਰੇ ਕੋਲ ਮੁੰਦਰੀਆਂ ਮੇਰੀਆਂ ਤਾਂ ਬਚੀਆਂ ਕਿਉਂਕਿ ਮੈਂ ਹੱਥ ਪਿੱਛੇ ਕਰ ਲਿਆ ਭਾਜੀ। ਮੇਰੀ ਅਗਲੀ ਜੇਬ 50 ਰੁਪਏ ਦੀ, 50,000 ਲੈ ਕੇ, ਮੇਰੇ ਪਿੱਛੇ 10,000, 10,000 ਮੇਰੇ ਕੋਲ ਬਚ ਗਿਆ ਭਾਜੀ। ਚੱਲ ਗਏ ਭਾਜੀ। ਉਸ ਤੋਂ ਬਾਅਦ ਭਾਜੀ ਹਸਪੀਟਲ ਅਸੀਂ ਆ ਗਏ ਭਾਜੀ। ਭਾਜੀ ਦਾਖਲ ਕਰਾਉਣ, ਅਸੀਂ ਦਾਖਲ ਕਰਾਉਣ ਦੇ ਭਾਜੀ ਹਸਪੀਟਲ ਦੇ ਕੈਮਰੇ ਰਿਕਾਰਡਿੰਗ ਕਢਾ ਕੇ ਦੇਖੋ ਭਾਜੀ, ਅਸੀਂ ਪਰਚੀ ਕਟਾ ਰਹੇ ਭਾਜੀ ਤੇ ਪੇਮੈਂਟ ਕਰ ਰਹੇ ਸੀ।
ਇਹਨਾਂ ਨੂੰ ਦਾਖਲ ਕਰਾਉਣ।
ਉੱਥੇ 7-8 ਬੰਦੇ ਫੇਰ ਆਏ ਭਾਜੀ, ਸਾਨੂੰ ਨਹੀਂ ਪਤਾ ਕਦੋਂ ਅਸੀਂ ਖਲੋਤੇ ਪਏ ਸੀ, ਅਸੀਂ ਪਰਚੀ ਕਰਾ ਰਹੇ, ਆਉਂਦਿਆਂ ਨਾਲ ਹੀ ਭਾਜੀ ਉਹਨਾਂ ਦਾਤਰ ਮਾਰਨੇ ਸ਼ੁਰੂ ਕਰਤੇ ਸਾਡੇ। ਦਾਤਰ ਮਾਰੇ, ਸਾਰਾ ਭਾਜੀ ਸਟਾਫ ਵੇਖਦਾ ਵਾ ਜੋ ਵੀ ਹਸਪੀਟਲ ਦਾ ਸੀ ਮੌਕੇ ਤੇ, ਜੋ ਪੇਸ਼ੈਂਟ ਸਾਰੇ ਦੇਖ ਰਹੇ ਸੀ, ਕੈਮਰਾ ਰਿਕਾਰਡ ਹੈ ਭਾਈ। ਦਾਤਰ ਮਾਰ ਕੇ ਫਿਰ ਕਹਿੰਦੇ ਤੈਨੂੰ ਹੁਣ ਬਾਅਦ ਚ ਦੇਖਾਂਗੇ ਜੀ। ਇਹ ਗੱਲ ਕਹਿ ਕੇ ਚੱਲ ਗਏ ਭਾਜੀ।
ਸਾਡੀ ਬਾਂਹ ਤੇ ਟੱਚ ਦੇਖੋ।
ਹਾਂ ਭਾਜੀ, ਪਹਿਲੋਂ 7-8 ਜਣੇ ਉੱਥੇ ਆਏ ਸੀ, 8 ਤੋਂ 9 ਜਣੇ ਉੱਥੇ ਸੀ, ਇੱਥੇ ਫਿਰ 7-8 ਜਣੇ ਆਏ ਸੀ ਭਾਜੀ।
ਕਿੰਨੇ ਲੋਕ ਸੀ, ਕਿਹੜੇ ਇਲਾਕੇ ਦੇ ਤੁਹਾਡੇ ਬੰਦੇ? ਕੌਣ ਲੋਕ ਕੌਣ ਨੇ?
ਉਹ ਭਾਜੀ ਭਾਜੀ ਨੂੰ ਪਤਾ, ਭਾਜੀ ਨੂੰ ਕਹਿੰਦਾ, ਭਾਜੀ ਕਹਿੰਦਾ ਮੈਨੂੰ ਜਾਣਦੇ ਆ।
ਨਾਮ ਜਾਣਦਾ ਉਹਨਾਂ ਦਾ,
ਕੋਈ ਮੈਂ ਤਾਂ ਭਾਜੀ ਜਾਣਦਾ ਨਹੀਂ, ਮੈਂ ਇੱਥੇ ਰਹਿਣਾ ਨਹੀਂ ਭਾਜੀ।
ਇਹ ਬਾਹਰੋਂ ਆਇਆ ਹੋਇਆ ਬਾਈ।
ਤੁਸੀਂ ਕਿੰਨੇ ਸਾਲ ਬਾਅਦ ਬਾਹਰੋਂ ਆਏ ਸੀ?
ਮੈਂ ਭਾਜੀ ਜਾਣਾ ਉਹਨਾਂ ਨਾਲ ਭਾਜੀ, ਹਰ ਮੈਂ 2 ਮਹੀਨੇ ਬਾਅਦ ਉਹਨਾਂ ਨਾਲ ਭਾਜੀ ਇੱਥੇ।
ਅੱਛਾ, ਕਿਹੜੀ ਜਗ੍ਹਾ ਰਹਿੰਦੇ ਹੋ ਵਿਦੇਸ਼?
ਮੈਂ ਭਾਜੀ ਦੁਬਈ, ਮਲੇਸ਼ੀਆ ਦੋਨੇ ਜਗ੍ਹਾ ਰਹਿਣਾ।
ਮਤਲਬ ਲਗਾਤਾਰ ਫਰੋਤੀ ਆਈ ਸੀ ਤੁਹਾਨੂੰ?
ਮੈਨੂੰ ਭਾਈ 6 ਮਹੀਨੇ ਪਹਿਲਾਂ ਫਰੋਤੀ ਆਈ ਜਨਵਰੀ ਚ ਭਾਜੀ। ਮੈਂ ਉਹ ਇਗਨੋਰ ਕਰਤੀ, ਮੈਂ ਕਿਹਾ ਚਲ ਨਾਰਮਲ ਅੱਦੇ ਕੋਈ ਗੱਲਬਾਤ ਨਹੀਂ। ਤੇ ਅੱਜ ਜਦੋਂ ਉਹਨਾਂ ਮਾਰੀ ਆ, ਕਹਿੰਦੇ ਕਿ ਤੈਨੂੰ ਚੇਤਾ ਭੁੱਲ ਗਿਆ ਕੌਣ ਅਸੀਂ। ਉਹ ਚੈਨ ਲਾ ਕੇ ਭਾਜੀ ਤੇ ਪੈਸੇ ਲੈ ਕੇ ਤੇ ਚੱਲ ਗਏ। ਤੇ ਉਹ ਭਾਜੀ ਕਹਿੰਦਾ ਮੈਨੂੰ ਜਾਣਦੇ, ਭਾਈ ਨੂੰ ਪਤਾ ਕੌਣ ਆ।
ਅਸੀਂ ਦਾਖਲ ਕਰਾਉਣ ਆਏ ਉਹਨਾਂ ਨੂੰ ਮੁੜ ਕੇ।
ਮੈਂ ਤਾਂ ਭਾਜੀ ਨੂੰ ਦਾਖਲ ਕਰਾਉਣ ਆਇਆ ਸੀ, ਮੈਨੂੰ ਨਹੀਂ ਪਤਾ ਕਿ ਸਾਡੇ ਗਲ ਪੈਣਾ ਕਿਹਨੇ, ਸਾਡੇ ਗਲ ਪੈਣਾ ਦਾ ਇੱਕ ਅੱਗੇ ਰੈਡੀ ਹੋ ਗਏ ਨੇ।
ਸਾਡੇ ਹਸਪਤਾਲ ਆਣ ਕੇ ਉੱਥੇ ਗੱਲ ਪੈ ਗਏ।
ਅਸੀਂ ਤਾਂ ਖਲੋਤੇ ਹੋਏ ਸੀ, ਮੈਡਮ ਦੇ ਕੋਲ ਸੀ, ਆਏ ਦਾਤਰ ਮਾਰ ਕੇ ਚੱਲ ਗਏ।
ਦਾਤਰ ਬੱਗਾ ਸੰਧੂ ਕੋਲ ਜੇ ਮੇਰੇ ਮਾਰਨ ਲੱਗਾ, ਇਹਨੇ ਬਾਂਹ ਏਦਾਂ ਕੀਤੀ, ਬਾਂਹ ਇਹਦੀ ਸਾਰੀ ਵੱਢ ਗਈ।
ਹਾਂ ਭਾਜੀ, ਮੇਰਾ ਵੱਡਾ ਭਾਜੀ ਆਇਆ ਸੀ, ਇਹ ਦਾਤਰ ਮਾਰਨ ਲੱਗੇ ਸੀ।
ਸਿਵਲ ਹਸਪਤਾਲ 'ਚ ਵੀ ਕੋਈ ਗੁੰਡਾਗਰਦੀ ਹੋਈ ਹੈ?
ਮੈਂ ਕਿਹਾ ਇਹਦੇ ਦਾਤਰ ਮਾਰਨ ਲੱਗੇ, ਬਾਹ ਅੱਗੇ ਕੀਤੀ ਮੈਂ, ਇੱਥੇ ਮੇਰੀ ਬਾਹ ਤਾਂ ਵੱਜੀ ਭਾਜੀ।
ਸਿਵਲ ਹਸਪਤਾਲ 'ਚ ਵੀ ਉਹਨਾਂ ਨੇ ਆ ਕੇ ਹਮਲਾ ਕੀਤਾ?
ਹਾਂਜੀ ਹਾਂਜੀ, ਸਿਵਲ ਹਸਪਤਾਲ ਆਏ।
ਭਾਜੀ ਇੱਥੇ ਬਾਹਰ ਐਮਰਜੈਂਸੀ ਸਾਹਮਣੇ ਭਾਜੀ।
ਆ ਐਮਰਜੈਂਸੀ ਹਸਪਤਾਲ ਸਾਰੇ ਕੈਮਰਿਆਂ ਦੇ ਵਿੱਚੋਂ ਨਿਕਲਣਾ ਸਾਰਾ ਕੁਝ।
ਭਾਜੀ ਐਮਰਜੈਂਸੀ ਦਾ ਕੈਮਰਾ ਕਢਾ ਕੇ ਦੇਖੋ ਮਾੜੇ ਜਿਹੇ, ਇੱਥੇ ਦੇਖੋ ਕੀ ਹੋਇਆ ਉਹਨੇ। ਇਹ ਸੁਲਤਾਨਪੁਰ ਲੋਧੀ ਦਾ ਮੈਂ ਪੁੱਛਣਾ ਚਾਹੁੰਦਾ ਭਾਜੀ ਐਸਐਚਓ ਡੀਐਸਪੀ ਨੂੰ ਇੱਥੋਂ ਦੇ ਨੂੰ ਕਿ ਭਾਜੀ ਸੁਲਤਾਨਪੁਰ ਲੋਧੀ ਇਹ ਵਾਲਾ ਭਾਜੀ ਕਿ ਇਹਨਾਂ ਦਾ ਇੱਥੇ ਨਾ ਆਇਆ ਕਰਨ ਭਾਜੀ।
ਪਹਿਲਾਂ ਅੰਦਰੋਂ ਫਿਰ ਉੱਪਰ ਗਏ, ਇੱਥੇ ਆਏ। ਜੇਲ੍ਹਾਂ ਚੋਂ ਕਰਕੇ, ਜੇਲ੍ਹਾਂ ਚੋਂ ਆਣ ਕੇ ਮੁੰਡੇ ਆਣ ਕੇ ਦੇਖੋ ਕੀ ਕਰਦੇ ਪਏ।
ਜੇਲ੍ਹਾਂ 'ਚ ਜਿਹੜੇ ਇਹ ਚੋਰੀ ਦੇ ਕੇਸਾਂ 'ਚ ਅੰਦਰ ਆ ਲੋਕੀ, ਉਹ ਆ ਗਏ ਤੇ ਫਰੋਤੀਆਂ ਮੰਗਦੇ ਪਏ ਨੇ। ਸੁਲਤਾਨਪੁਰ ਲੋਧੀ ਦੇ ਇਹ ਵਾਲਾ, ਅਸੀਂ ਫਿਰ ਇੱਥੇ ਨਾ ਆਇਆ ਕਰੀਏ ਪੰਜਾਬ ਭਾਜੀ, ਬਾਹਰ ਰਹੀਏ। ਭਗਵੰਤ ਮਾਨ ਨੂੰ ਪੁੱਛੋ।
ਅਸੀਂ ਦੁਕਾਨਾਂ ਬੰਦ ਕਰ ਦਿੰਦੇ ਹਾਂ।
ਇਹਨੂੰ ਵਧੀਆ ਅਕਾਲੀਆਂ ਸਰਕਾਰ 100 ਗੁਣਾ ਚੰਗੀ ਸੀ ਇਹਦੇ ਨਾਲੋਂ।
ਤੁਹਾਡਾ ਤੇ ਕੀ ਪੂਰਾ ਘਟਨਾਕ੍ਰਮ ਵਾਪਰਿਆ ਇੱਥੇ ਸਿਵਲ?
ਸਰ, ਮੇਰਾ ਨਾਮ ਅਰਸ਼ਦੀਪ ਸਿੰਘ, ਪਿੰਡ ਜੱਬੋਵਾਲ। ਮੈਂ ਸਰ ਬਿਧੀਪੁਰੋਂ ਗੋਭੀ ਲਾਉਣੀ ਸੀ, ਮੈਂ ਉੱਥੋਂ ਪੈਲੀ ਵਾਹ ਕੇ ਆਉਂਦਿਆ ਸੀ ਤੇ ਸੋਨੂੰ ਸਾਡੇ ਪਿੰਡੋਂ ਜੱਬੋਵਾਲੋਂ, ਉਹਨੇ ਮੈਨੂੰ ਫੋਨ ਲਾ ਕੇ ਸੱਦਿਆ ਕਿ ਕਹਿੰਦਾ ਆ ਜਾ ਇੱਥੇ ਆਪਾਂ ਦੁਕਾਨੇ ਆ ਤੇ ਆ ਜਾ ਦੁਕਾਨੇ। ਅਸੀਂ ਉੱਥੇ ਗਏ ਤੇ ਸਾਡੇ ਗਲ ਪੈ ਗਏ ਵਰਨ ਖੱਤਰੀ ਤੇ ਮੰਨਾ ਤੇ ਹੋਰ ਚਾਰ ਪੰਜ ਜਣੇ ਬੰਦੇ ਅਨਨੋਨ ਸੀਗੇ। ਉਹਨਾਂ ਨੇ ਮੇਰੇ ਸਿਰ 'ਤੇ ਸ਼ੀਸ਼ਾ ਮਾਰਿਆ ਤੇ ਮੈਂ ਉੱਥੋਂ ਬਾਅਦ 'ਚ ਜਦੋਂ ਇੱਥੇ ਆਇਆ ਤੇ ਮੇਰੇ ਫੇਰ ਇੱਥੇ ਮਗਰ ਆਏ ਤੇ ਇੱਥੇ ਆ ਕੇ ਫੇਰ ਉਹਨਾਂ ਨੇ ਸਾਡਾ ਸਵੇਰ ਮੈਨੂੰ ਕੁੱਟਮਾਰ ਕੀਤੀ ਇੱਥੇ।
ਦੋਸ਼ ਤਾਂ ਉਹ ਲਗਾ ਰਹੇ ਕਿ ਤੁਹਾਡੇ ਬੰਦੇ ਜਿਹੜੇ ਉਹ ਫਰੌਤੀ ਦੀ ਮੰਗ ਕਰ ਰਹੇ ਸੀਗੇ, ਤੁਸੀਂ ਇੱਥੇ ਆ ਕੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ।
ਨਹੀਂ ਸਰ, ਕੋਈ ਫਰੌਤੀ ਨਹੀਂ ਸਰ, ਮੈਂ ਜ਼ਿਮੀਂਦਾਰ ਬੰਦਾ ਵਾਂ ਸਰ, ਮੈਨੂੰ ਫਰੌਤੀ ਦੀ ਕੀ ਲੋੜ ਆ ਸਰ? ਮੈਂ ਤਾਂ ਆਪਦੇ ਆਪ ਵਾਹੀ ਕਰਦਾ ਵਾਂ ਤਾਂ ਆਪਦੀ ਕਮਾ ਕੇ ਖਾਣਾ ਸਰ।
ਨਹੀਂ, ਉਹ ਦੂਜੀ ਪਾਰਟੀ ਦਾ ਦੋਸ਼ ਹੈ ਨਾ।
ਸਰ, ਉਹ ਦੋਸ਼ ਲਾਈ ਜਾਣ ਸਰ, ਆਪਾਂ ਨੂੰ ਕੋਈ ਫਰੌਤੀ ਨਾ ਮੰਗੀ ਆ ਤੇ ਨਾ ਆਪਾਂ ਨੂੰ ਲੋੜ ਹੀ ਆ ਸਰ।
ਪਰ ਗੁੰਡਾਗਰਦੀ ਦਾ ਨੰਗਾ ਨਾਚ ਤਾਂ ਸਿਵਲ ਹਸਪਤਾਲ 'ਚ ਹੋਇਆ, ਉਹ ਕਿਹਨੇ ਕੀਤਾ ਫਿਰ?
ਸਰ, ਇਹਨਾਂ ਦੇ ਬੰਦੇ ਸੀਗੇ ਸਾਰੇ।
ਉਹ ਤਾਂ ਕਹਿ ਰਹੇ ਕਿ ਤੁਹਾਡੇ ਬੰਦੇ ਸੀਗੇ।
ਸਰ, ਉਹਨਾਂ ਨੇ ਕਹਿਣਾ ਹੀ ਹੈ ਜੀ, ਮੈਂ ਤਾਂ ਉੱਤੇ ਲੁਕਿਆ ਪਿਆ ਸੀ, ਨਹੀਂ ਤਾਂ ਉਹਨਾਂ ਨੂੰ ਪੁੱਛ ਲਓ ਜੀ ਕੀ ਗੱਲ ਹੋਈ ਸਰ। ਸੌਰੀ।
ਜੋ ਘਟਨਾਕ੍ਰਮ ਵਾਪਰਿਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਪਰਮਜੀਤ ਸਿੰਘ ਜੱਬੋਵਾਲ, ਪੰਜਾਬ ਕਿਸਾਨ ਯੂਨੀਅਨ ਬਾਗੀ ਦਾ ਸੂਬਾ ਪ੍ਰਧਾਨ ਆ ਜੀ। ਤੇ ਅੱਜ ਜਿਹੜਾ ਇੱਥੇ ਹਸਪਤਾਲ ਦੇ ਵਿੱਚ ਨੰਗਾ ਨਾਚ ਵੇਖਣ ਨੂੰ ਮਿਲਿਆ ਗੁੰਡਿਆਂ ਵੱਲੋਂ, ਬਹੁਤ ਮਾੜੀ ਮੰਦਭਾਗੀ ਘਟਨਾ ਜੀ। ਇਹ ਘਟਨਾ ਜੱਬੋਵਾਲ ਪਿੰਡ ਦੀ ਹੈ ਜੀ। ਮੈਨੂੰ ਕੋਈ ਹੁਣ ਅੱਜ ਤੋਂ ਮਤਲਬ ਹੁਣ ਤੋਂ 15-20 ਮਿੰਟ ਪਹਿਲਾਂ ਫੋਨ ਆਇਆ, ਜੋ ਕਿ ਸਾਡਾ ਭਤੀਜਾ ਹਰਵਿੰਦਰ ਸਿੰਘ ਜਿਹੜਾ ਇੱਥੇ ਸੁਲਤਾਨਪੁਰ ਏਸੀਆਂ ਦਾ ਕੰਮ ਕਰਦਾ, ਉਹਦੀ ਦੁਕਾਨ ਆ ਜੀ। ਉਹਦੀ ਦੁਕਾਨ ਇਹਨਾਂ ਬੰਦਿਆਂ ਨੇ ਭੰਨੀ, ਭੰਨ ਕੇ ਉਹਦੀਆਂ ਸੱਟਾਂ ਲਾਈਆਂ। ਉਹ ਬੰਦੇ ਨੂੰ ਮੁੜ ਕੇ ਇੱਥੇ ਹਸਪਤਾਲ ਐਡਮਿਟ ਕਰਾਉਣ ਆਏ ਉਹਦੇ ਸਾਥੀ। ਉਹ ਬੰਦਿਆਂ ਨੇ ਦੂਜਿਆਂ ਨੇ ਫਿਰ ਆ ਕੇ ਆ ਦੇਖੋ ਤੁਸੀਂ ਸਾਹਮਣੇ ਕੀ ਕੁਛ ਕੀਤਾ, ਆ ਕੇ ਇੱਥੇ ਵੱਢ ਟੁੱਕ ਕੀਤੀ ਦੋਹਾਂ ਤਿੰਨਾਂ ਮੁੰਡਿਆਂ ਦੇ, ਹੋਰ ਕਿਸੇ ਦੀ ਬਾਂਹ ਵੱਢੀ, ਕਿਸੇ ਦੀ ਲੱਤ ਵੱਢੀ, ਬਹੁਤ ਇੱਥੇ ਖੂਨ ਖਰਾਬਾ ਕੀਤਾ। ਸ਼ਰੇਆਮ ਨੰਗਾ ਨਾਚ ਹੋਇਆ ਜੀ, ਉਹ ਵੀ ਹਸਪਤਾਲ ਦੇ ਵਿੱਚ। ਕਿਸੇ ਦੇ ਘਰ ਮੰਨਿਆ ਜਾਂ ਪਿੰਡ ਮੰਨਿਆ ਗੱਲ ਵੱਖਰੀ ਆ, ਇੱਕ ਸਰਕਾਰੀ ਹਸਪਤਾਲ ਦੇ ਵਿੱਚ ਨੰਗਾ ਨਾਚ ਹੋਇਆ ਜੀ ਅੱਜ ਗੁੰਡਿਆਂ ਵੱਲੋਂ ਇੱਥੇ।
ਫਰੌਤੀ ਨੂੰ ਵੀ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਇਸ ਘਟਨਾ ਦੇ। ਕੀ ਕਹਿਣਾ ਚਾਹੁੰਦੇ ਹੋ ਕਿ ਨੌਜਵਾਨ ਜਿਹੜਾ NRI ਹੈ, ਉਹਨੂੰ ਦੋਸ਼ ਲਾਇਆ ਕਿ ਉਸ ਨੂੰ 6 ਮਹੀਨੇ ਪਹਿਲਾਂ 1 ਲੱਖ ਰੁਪਏ ਦੀ ਫਰੌਤੀ ਵੀ ਮੰਗੀ ਗਈ ਸੀ ਤੇ ਉਹਨਾਂ ਆਰੋਪੀਆਂ ਨੇ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ।
ਦੇਖੋ ਜੀ, ਇਹ ਤਾਂ ਆਪਣੇ ਸਾਹਮਣੇ ਆ ਸਭ ਕੁਝ। ਫਰੌਤੀਆਂ ਦੀਆਂ ਮੰਗੀਆਂ ਦੀਆਂ ਆਮ ਦਿਨ ਪਰ ਦਿਨ। ਮੈਨੂੰ ਲੱਗਦਾ ਵੀ ਅੱਜ ਤੋਂ ਸਾਲ ਕੁ ਪਹਿਲਾਂ ਜਿਹੜਾ ਮੁੰਡਾ ਹਰਵਿੰਦਰ ਸਿੰਘ ਸੋਨੂ ਆ, ਇਹਦੀ ਦੁਕਾਨ ਤੇ ਵੀ ਇੱਕ ਗੁੰਡਾ ਆਇਆ ਸੀ, ਉਹਨੇ ਫਰੌਤੀ ਮੰਗੀ ਸੀਗੀ, ਉਦੋਂ ਭੱਜ ਬਚਾਅ ਹੋ ਗਿਆ। ਪਰ ਅੱਜ ਇਹਨਾਂ ਨੇ ਸ਼ਰੇਆਮ ਉਹਦੀ ਦੁਕਾਨ ਭੰਨੀ ਆ। ਦੁਕਾਨ ਭੰਨ ਕੇ ਜਿਹਦੇ ਵਿੱਚ ਦੇਖੋ ਜੀ, ਆਪਾਂ ਕਿਸੇ ਤੋਂ ਡਰਦੇ ਨਹੀਂਗੇ, ਜੋ ਅਸਲੀਅਤ ਵਾ। ਇੱਕ ਜੱਬੋਵਾਲ ਦਾ ਮੁੰਡਾ ਜੋ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚੋਂ ਆਇਆ ਵਾ ਤੇ ਉਹ ਸੁੱਖਾ ਸੁੱਖਾ ਉਹਨੂੰ ਕਹਿੰਦੇ ਆ, ਪਹਿਲਾਂ ਉਹ ਆਇਆ ਇੱਥੇ, ਉਹਨੇ ਦੁਕਾਨ ਦੀ ਭੰਨ ਤੋੜ ਕੀਤੀ, ਨਾਲ ਮੁੰਡਾ ਇੱਕ ਅਰਸ਼ ਵਾ, ਉਹਨਾਂ ਨੇ ਭੰਨ ਤੋੜ ਕਰਕੇ ਉਦੋਂ ਬਾਅਦ ਦੇ ਵਿੱਚ ਸਾਰਾ ਜਿਹੜਾ ਘਟਨਾਕ੍ਰਮ ਹੋਇਆ ਜੀ ਨੰਗਾ ਨਾਚ, ਉਦੋਂ ਬਾਅਦ ਪਾਰਟੀ ਸੱਦੀ ਗਈ, ਨਾਲ ਦੇ ਸਾਥੀ ਇੱਥੇ ਹਸਪਤਾਲ ਨੂੰ ਐਡਮਿਟ ਕਰਾਉਣ ਆਏ ਆ। ਐਡਮਿਟ ਕਰਾਉਣ ਦੇ ਬਾਵਜੂਦ ਵੀ ਉਹਨਾਂ ਬੰਦਿਆਂ ਪਰਵਾਹ ਨਹੀਂ ਕੀਤੀ। ਦੇਖੋ, ਚਾਰ ਚੁਫੇਰੇ ਹਸਪਤਾਲ ਲੱਥਪੱਥ ਖੂਨ ਦੇ ਨਾਲ ਹੋਇਆ ਹੋਇਆ ਜੀ। ਪਰ ਬਹੁਤ ਮੰਦਭਾਗੀ ਮਤਲਬ ਵੀ ਘਟਨਾ ਵਾ ਇਹ। ਅਸੀਂ ਚਾਹੁੰਦੇ ਆ ਵੀ ਜਿਨ੍ਹਾਂ ਦੇ ਇਹ ਘਰ ਮਤਲਬ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਹੈ ਨਾ, ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੰਨ ਲਓ ਬੰਦਾ ਕੋਈ ਆਪਦੀ ਦੁਕਾਨ ਨਹੀਂ ਖੋਲੂਗਾ, ਚਾਹੇ ਉਹ ਸ਼ਹਿਰੀ ਵਰਗ ਆ ਚਾਹੇ ਪੇਂਡੂ ਵਰਗ ਆ, ਕੌਣ ਦੁਕਾਨਾਂ ਤੇ ਇਹੋ ਜਿਹਾ ਨੂੰ ਮੰਨ ਲਓ ਸਮਾਨ ਦੇਊਗਾ ਜੇ ਆਪਾਂ ਇੱਦਾਂ ਹੀ ਨੰਗਾ ਨਾਚ ਕਰਨਾ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਜਿਨ੍ਹਾਂ ਨੇ ਨੰਗਾ ਨਾਚ ਕੀਤਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਾ ਇਹਨਾਂ ਨੇ ਕੀਤੀ ਤੇ ਅਸੀਂ ਭਾਈ ਇਸ ਵਿਸ਼ੇ ਤੇ ਅਸੀਂ ਮੋਰਚਾ ਲਾਵਾਂਗੇ ਤੇ ਮੋਰਚੇ ਦੇ ਤਹਿਤ ਅਸੀਂ ਕਾਰਵਾਈ ਕਰਾਵਾਂਗੇ। ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹ ਮੋਰਚਾ ਲਾਉਣੋਂ ਨਹੀਂ ਹਟਾਂਗੇ। ਜਿਹੜੀ ਆ ਦੇਖੋ ਚਾਰ ਚੁਫੇਰੇ ਖੂਨ ਹੀ ਖੂਨ, ਤੁਸੀਂ ਆਪ ਵੀਡੀਓ ਬਣਾ ਕੇ ਦੇਖੋ ਕਿਸ ਤਰ੍ਹਾਂ ਹੈ। ਕੋਈ ਇਹਨੂੰ ਕਹੂਗਾ ਹਸਪਤਾਲ ਆ ਕੋਈ?
ਤੁਹਾਡਾ ਤੇ ਕੀ ਘਟਨਾਕ੍ਰਮ ਵਾਪਰਿਆ?
ਮੇਰਾ ਨਾਮ ਡਾਕਟਰ ਨਵਨੀਤ ਸਿੰਘ ਹੈਗਾ, ਮੈਂ ਔਨ ਡਿਊਟੀ ਮੈਡੀਕਲ ਅਫਸਰ ਹੈਗਾ। ਹਸਪੀਟਲ 'ਚ ਇਸ ਟਾਈਮ ਘੰਟਾ ਪਹਿਲਾਂ ਕਿ ਇੱਕ ਕੇਸ ਹੋਇਆ ਹੈ ਕਿ ਇੱਕ ਪਾਰਟੀ ਆਈ ਸੀ, ਪਰਚਾ ਵਗੈਰਾ ਕਟਾਉਣ ਆਈ ਪਾਈ ਸੀ ਤੇ ਅਪੋਜ਼ਿਟ ਪਾਰਟੀ ਆ ਕੇ ਉਹਨਾਂ ਨੇ ਪੂਰਾ ਇੱਥੇ ਗੁੰਡਾਗਰਦੀ, ਪੂਰਾ ਇੱਥੇ ਖੂਨ ਖਰਾਬਾ ਫੈਲਾਤਾ, ਪੂਰਾ ਹਸਪੀਟਲ ਦਾ ਮਾਹੌਲ ਖਰਾਬ ਕਰ ਦਿੱਤਾ, ਪੇਸ਼ੈਂਟ ਵਗੈਰਾ ਸਭ ਡਰ ਗਏ ਤੇ ਉਹਨਾਂ ਚੋਂ ਅਸੀਂ ਦੋ ਜਣੇ ਰੱਖ ਲਏ ਗਏ ਆ ਤੇ ਦੋ ਜਣੇ ਅਸੀਂ ਰੈਫਰ ਕਰ ਦਿੱਤੇ। ਬਾਕੀ ਪੁਲਿਸ ਵਗੈਰਾ ਇਨਫੋਰਮੇਸ਼ਨ ਦੇ ਦਿੱਤੀ ਆ, ਔਨ the spot police ਨੂੰ ਬੁਲਾ ਲਿਆ ਸੀ ਤੇ ਉਹ ਹੁਣ ਆਪਣੇ ਮੈਨੇਜ ਕਰ ਲੈਣਗੇ।
ਕਿੰਨੇ ਜਣੇ ਦਾਖਲ ਹੋਏ?
ਦੋ ਜਣੇ ਦਾਖਲ ਹੋਏ ਹੈਗੇ।
ਕੀ ਕੀ ਨਾਮ ਹੈ ਜਿਹੜੇ ਜਿਹੜੇ ਦਾਖਲ ਹੋਏ, ਜਿਹੜੇ ਜਿਹੜੇ ਰੈਫਰ ਹੋਏ?
ਦੋ ਜਣੇ ਜਿਹੜੇ ਦਾਖਲ ਹੋਏ ਉਹਨਾਂ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਹੈਗਾ ਤੇ ਹਰਵਿੰਦਰ ਸਿੰਘ ਹੈਗਾ ਤੇ ਜਿਹੜੇ ਰੈਫਰ ਹੋਏ ਆ ਉਹ ਵਰੁਣ ਹੈਗਾ ਤੇ ਅਰਸ਼ਦੀਪ ਹੈਗਾ।
ਇਹ ਸਾਰਾ ਘਟਨਾਕ੍ਰਮ ਦੁਬਾਰਾ ਤੋਂ ਜਿਹੜਾ ਵਾਪਰਿਆ ਉਹ ਹਸਪਤਾਲ ਦੇ ਅੰਦਰ ਵਾਪਰਿਆ?
ਜੀ, ਐਮਰਜੈਂਸੀ ਦੇ ਸਾਹਮਣੇ ਹੈਗਾ। ਇਹਨਾਂ ਨੇ ਪੂਰਾ ਉੱਥੇ ਮਤਲਬ ਬਹੁਤ ਜ਼ਿਆਦਾ ਇਹਨਾਂ ਨੇ ਖੂਨ ਖਰਾਬ ਉੱਥੇ ਕਰ ਦਿੱਤਾ, ਆਪਸ 'ਚ ਬਹੁਤ ਲੜੇ ਹੈਗੇ।
ਉਸ ਤੋਂ ਬਾਅਦ ਫਿਰ ਪੁਲਿਸ ਕਦੋਂ ਆਈ?
ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਮੀਡੀਏਟਲੀ ਫੋਨ ਕਰ ਦਿੱਤਾ, ਪੀਸੀਆਰ ਨੂੰ ਫੋਨ ਕਰ ਦਿੱਤਾ, ਨਾਈਟ ਡਿਊਟੀ ਤੇ ਹੈਗੇ ਸੀ ਐਸਆਈ, ਅਸੀਂ ਫੋਨ ਕਰ ਦਿੱਤਾ ਸੀ ਉਹਨਾਂ ਨੂੰ, ਉਹ ਵਿਦਇਨ 10 ਟੂ 15 ਮਿੰਟਸ ਆ ਗਏ ਸੀ।
ਜੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਮੌਕੇ ਤੇ ਪਹੁੰਚੇ ਹੋ, ਕੀ ਹੈ ਪੂਰਾ ਮਾਮਲਾ ਹੈ ਤੇ ਕੀ ਕਾਰਵਾਈ ਕਰਨ ਜਾ ਰਹੇ ਹੋ?
ਇਹ ਮਾਮਲਾ ਕੋਈ 9, 9:30 ਵਜੇ, 9:15 ਵਜੇ ਪਹਿਲਾਂ ਇਹਨਾਂ ਦੀ ਲੋਹੀਆਂ ਰੋਡ ਤੇ ਇੱਕ ਦੁਕਾਨ ਸੀ ਸੋਨੂ ਰੈਫਰੀਜਰੇਟਰ, ਉੱਥੇ ਮੁੰਡੇ ਦੁਕਾਨ ਤੇ ਦੋ ਤਿੰਨ ਬੈਠੇ ਸੀਗੇ, ਦੁਕਾਨ ਵਾਲੇ ਕੋਈ ਦੋਸਤ ਆਏ ਸੀਗੇ, ਉਹ ਆਪਸ 'ਚ ਉੱਥੇ ਦੁਕਾਨ ਤੇ ਪਹਿਲਾਂ ਇਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਹੋਈ, ਸ਼ੀਸ਼ੇ ਸ਼ੂਸ਼ੇ ਭੰਨੇ ਆ। ਉਸ ਤੋਂ ਬਾਅਦ ਇਹ ਉਹਨਾਂ ਚੋਂ ਇੱਕ ਪਾਰਟੀ ਜਿਹੜੀ ਆ ਉਹ ਪਹਿਲਾਂ ਆ ਗਈ ਇੱਥੇ ਦਾਖਲ ਹੋਣ, ਦੂਸਰੇ ਪਾਸੇ ਦੂਜੀ ਪਾਰਟੀ ਵਾਲੇ ਵੀ ਆ ਗਏ ਦਾਖਲ। ਇੱਥੇ ਆਉਣ ਤੇ ਪਾਰਟੀ ਦੋਨੇ ਆਪਸ 'ਚ ਫੇਰ ਲੜ ਪਏ ਆ ਤੇ ਇਹਨਾਂ ਨੇ ਸੱਟਾਂ ਸੁੱਟਾਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਹੁਣ ਇਸ ਟਾਈਮ ਦਾਖਲ ਫਸਟ ਏਡ ਕਰਵਾ ਕੇ ਆਪਣੀ ਨਿਗਰਾਨੀ 'ਚ ਦੋ ਬੰਦੇ ਅਸੀਂ ਇੱਥੋਂ ਰੈਫਰ ਕਰਵਾਤੇ ਡਾਕਟਰ ਸਾਹਿਬ ਨੇ, ਦੋ ਇੱਥੇ ਐਡਮਿਟ ਕਰ ਲਏ ਆ।
ਸਿਵਲ ਹਸਪਤਾਲ 'ਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਪੂਰਾ ਖੂਨ ਨਾਲ ਲੱਥ ਪੱਥ ਰਿਹਾ। ਕੀ ਹੁਣ ਕਾਰਵਾਈ ਕੋਈ ਸਖਤ ਹੋਵੇਗੀ ਇਹਨਾਂ ਦੇ ਖਿਲਾਫ?
ਕਾਰਵਾਈ ਬਸ ਡਾਕਟਰ ਸਾਹਿਬ ਉਹ ਐਮਐਲਆਰ ਕੱਟ ਰਹੇ ਆ। ਐਮਐਲਆਰ ਕੱਟਣ ਤੋਂ ਬਾਅਦ ਫਿਰ ਆਪਾਂ ਇਹਨਾਂ ਦਾ ਬਿਆਨ ਲਿਖ ਕੇ ਜਿਹੜੀ
ਡਾਕਟਰ ਸਾਹਿਬ ਵੱਲੋਂ ਵੀ ਕੋਈ ਕੰਪਲੇਂਟ ਦਿੱਤੀ ਗਈ ਹੈ ਇਸ ਬਾਬਤ?
ਨਹੀਂ, ਹਜੇ ਨਹੀਂ ਹੈ। ਜੋ ਆਪਣੇ ਉਹ ਡਾਕਟਰ ਜਿਹੜਾ ਇੰਜਰਡ ਆ, ਉਹਨਾਂ ਦੀ ਐਮਐਲਆਰ ਕੱਟ ਰਹੇ ਆ।